ਉਹੀ ਫੈਸਿਲਿਟੀਜ਼ ਦਈਏ ਜਿਹਦਾ ਡਾਇਰੈਕਟ ਜਿਹੜਾ ਪਬਲਿਕ ਨੂੰ ਫਾਇਦਾ ਹੋ ਸਕੇ। ਅਤੇ ਹੁਣ ਅਸੀਂ ਜਿਹੜਾ ਇਹਨੂੰ ਅੱਗੇ ਕਰ ਰਹੇ ਕਿ ਪੰਜ ਪ੍ਰੋਜੈਕਟ ਦੇ ਰਹੇ ਹਾਂ ਅਸੀਂ, ਲੈਬੋਰਟਰੀ,
ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ ਚੌਵੀ ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ ਪੰਜਾਹ ਫੀਸਦ ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ ਇੱਕ ਸੌ ਬਾਰਾਂ ਨੰਬਰ ਤੇ। ਵਿਦਇਨ ਪੰਜ ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਉਹਦੇ ਨਾਲ ਨਾਲ ਸਾਡਾ ਫਿਜ਼ੀਓਥੈਰੇਪੀ ਸੈਂਟਰ ਆ ਰਹੇ ਨੇ, ਡੈਂਟਲ ਕਲੀਨਿਕ ਆ ਰਹੇ ਆ, ਡਿਜੀਟਲ ਐਕਸਰੇ ਆ ਰਿਹਾ ਅਤੇ ਅਲਟਰਾਸਾਊਂਡ ਆ ਰਿਹਾ। ਇਹ ਪੰਜ ਅਸੀਂ ਹੁਣ ਸੋਚਿਆ ਕਿ ਪੰਜ ਅਸੀਂ ਸ਼ੁਰੂ ਕਰ ਦਿੱਤੀਆਂ ਆਲਰੇਡੀ, ਸਾਡੇ ਦਸਾਂ ਬਾਰਾਂ ਜਗ੍ਹਾ 'ਤੇ ਆਲਰੇਡੀ ਲੱਗ ਚੁੱਕੇ ਨੇ, ਸਿਰਫ ਦਸ ਪਰਸੈਂਟ 'ਤੇ ਅਸੀਂ ਕੰਮ ਕਰ ਰਹੇ ਹਾਂ। ਡੈਂਟਲ ਦਾ ਜਿਹੜਾ ਉਹ ਸਿਰਫ ਤੇਰ੍ਹਾਂ ਪਰਸੈਂਟ 'ਤੇ ਹੈ। ਸੋ ਅਗਰ ਸੌ ਰੁਪਏ ਦਾ ਬਾਹਰ ਕੰਮ ਹੋ ਰਿਹਾ ਤਾਂ ਤੇਰ੍ਹਾਂ ਰੁਪਏ 'ਤੇ ਜਾਂ ਡੇ ਟੂ ਡੇ ਸਾਡੇ ਜਿਹੜੇ ਐਕਸਪੈਂਡੀਚਰ ਹੈਗੇ ਆ ਉਹੀ ਕਵਰ ਕਰਦੇ ਹਾਂ ਅਸੀਂ। ਪਹਿਲਾ ਜਿਹੜਾ ਮੈਡੀਕਲ ਸਟੋਰ ਹੈ ਉਹ ਅੰਮ੍ਰਿਤਸਰ ਖੁੱਲ੍ਹ ਰਿਹਾ ਅਤੇ ਉੱਥੇ ਆਲਰੇਡੀ ਬਿਲਡਿੰਗ ਬਣੀਆਂ ਹੋਈਆਂ ਸਾਰੀਆਂ ਉੱਥੇ। ਉਸ ਤੋਂ ਬਾਅਦ ਜਿਹੜਾ ਸੈਕਿੰਡ ਹੈਗਾ ਉਹ ਸਾਡਾ ਜਿੰਨੀਆਂ ਲੈਬੋਰਟਰੀ ਸਾਡੀਆਂ ਖੁੱਲ੍ਹ ਚੁੱਕੀਆਂ ਨੇ, ਜਿੱਥੇ ਜਿੱਥੇ ਠੀਕ ਸਮਝਾਂਗੇ ਕਿ ਲੈਬੋਰਟਰੀ ਅੱਛੀ ਚੱਲ ਰਹੀ ਹੈ ਸਾਡੀ, ਉੱਥੇ ਫਿਰ ਸਾਡੇ ਮੈਡੀਕਲ ਸਟੋਰ ਜਿਹੜੇ ਆ ਉਹ ਵੀ ਸਸਤੀਆਂ ਦਵਾਈਆਂ ਸੇਮ ਉਹੀ ਬਾਰਾਂ ਪਰਸੈਂਟ, ਦਸ ਗਿਆਰਾਂ ਬਾਰਾਂ ਪਰਸੈਂਟ ਦੀ ਜਿਹੜੀ ਕੋਸਟ ਹੈ ਉਹ 'ਤੇ ਅਸੀਂ ਉਹ ਵੀ ਖੋਲ੍ਹਣ ਜਾ ਰਹੇ ਹਾਂ। ਫਿਕਸ ਡਿਪੋਜ਼ਿਟ ਕਰਾ ਰਹੇ ਹਾਂ ਤਾਂ ਜੋ ਵਿਆਹ ਦੇ ਟਾਈਮ 'ਤੇ ਆਉਣ 'ਤੇ ਉਹ ਜਿਹੜਾ ਪੈਸਾ ਚਾਰ ਪੰਜ ਗੁਣਾ ਹੋ ਜਾਣਾ ਉਹ ਅਤੇ ਉਹ ਪੈਸਾ ਉਹਨਾਂ ਨੂੰ ਮਿਲ ਜਾਏਗਾ। ਅਤੇ ਜਿਹੜੀ ਵਿਡੋ ਬਣ ਕੇ ਜਿਹੜੀ ਲੇਡੀ ਆ, ਅੱਜ ਹੁਸ਼ਿਆਰਪੁਰ 'ਚ ਜਿਸ ਤਰ੍ਹਾਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਸਾਡੀ ਕਾਫੀ ਸਕੀਮਾਂ ਨੇ ਇੱਥੇ ਚੱਲ ਰਹੀਆਂ ਨੇ, ਚਾਹੇ ਉਹ ਡਾਇਲਸਿਸ ਮਸ਼ੀਨਾਂ ਹੋ ਗਈਆਂ, ਚਾਹੇ ਲੈਬੋਰਟਰੀਜ਼ ਹੋ ਗਈਆਂ, ਵਿਡੋ ਪੈਨਸ਼ਨ ਹੈ, ਬੁਢਾਪਾ ਪੈਨਸ਼ਨ ਹੈ, ਮੈਡੀਕਲ ਪੈਨਸ਼ਨ ਹੈ, ਕਰਚਸ ਚੱਲ ਰਹੇ ਨੇ, ਸਕੂਲ ਚੱਲ ਰਹੇ ਨੇ। ਅਤੇ ਅੱਜ ਜਿਹੜਾ ਸੀਗਾ ਅਸੀਂ ਜੇਲ੍ਹ ਦੀ ਵਿਜ਼ਿਟ ਸੀ। ਜੇਲ੍ਹ 'ਚ ਜਿਹੜੇ ਸਾਰੇ ਜਿੰਨੀਆਂ ਲੇਡੀਜ਼ ਹੈਗੀਆਂ ਨੇ ਅੰਦਰ, ਉਹਨਾਂ ਦੇ ਬੱਚੇ ਨਾਲ ਨੇ, ਸੋ ਉਹਨਾਂ ਵਾਸਤੇ ਕਰੱਚ ਦੀ ਡਿਮਾਂਡ ਆਈ ਸੀ ਅਤੇ ਉਹ ਅੱਜ ਵਿਜ਼ਿਟ ਕੀਤੀ। ਉੱਥੇ ਅਸੀਂ ਕਰੱਚ ਦਾ ਅੱਜ ਸਾਡੇ ਪ੍ਰੈਜ਼ੀਡੈਂਟ ਆਪਣੇ ਆਗਿਆਪਾਲ ਜੀ ਨੂੰ ਕਹਿ ਦਿੱਤਾ ਗਿਆ, ਸੋ ਇੱਥੋਂ ਅੱਜ ਕੋਟੇਸ਼ਨ ਲੈ ਕੇ ਉਹਨਾਂ ਬੱਚਿਆਂ ਵਾਸਤੇ ਸਾਰਾ ਜੋ ਵੀ ਕਰੱਚ ਦਾ ਕਰਨ ਵਾਲਾ ਕੰਮ ਉਹ ਸਾਰਾ ਕਰਤਾ ਜਾਏਗਾ। ਇੱਕ ਲੈਬੋਰਟਰੀ ਆਲਰੇਡੀ ਗੁਰਦੁਆਰਾ ਸਾਹਿਬ ਚੱਲ ਰਹੀ ਹੈ ਅਤੇ ਬਜਵਾੜਾ ਜਾ ਕੇ ਆਏ ਅਸੀਂ ਉੱਥੇ, ਉੱਥੇ ਵੀ ਕੋਈ ਤਕਰੀਬਨ ਸੱਤ ਹਜ਼ਾਰ ਦੀ ਵੋਟ ਹੈਗੀ ਹੈ ਅਤੇ ਆਬਾਦੀ ਕਾਫੀ ਹੈ, ਪਿੰਡ ਕਾਫੀ ਪੈਂਦੇ ਨੇ। ਸੋ ਉੱਥੇ ਵੀ ਇੱਕ ਲੈਬੋਰਟਰੀ ਦੀ ਅੱਜ ਸੀਗੀ ਅਤੇ ਉਹ ਵੀ ਅਪਰੂਵ ਕਰਕੇ ਆਏ ਅਸੀਂ, ਉੱਥੇ ਲੈਬੋਰਟਰੀ ਖੁੱਲ੍ਹ ਜਾਏਗੀ। ਗੁਰਦੁਆਰਾ ਸਿੰਘ ਸਭਾ 'ਚ ਆਲਰੇਡੀ ਸਾਡੀ ਲੈਬੋਰਟਰੀ ਚੱਲ ਰਹੀ, ਜਿਹੜਾ ਬੜੇ ਅੱਛੇ ਰਿਜ਼ਲਟ ਆ ਰਹੇ ਨੇ ਕਲਗੀਧਰ 'ਚ, ਹਾਂਜੀ ਹਾਂਜੀ, ਅਤੇ ਉੱਥੇ ਬੜੇ ਅੱਛੇ ਰਿਜ਼ਲਟ ਆ ਰਹੇ ਨੇ। ਅਤੇ ਇੱਕ ਉਹਨਾਂ ਨੇ ਹੁਣ ਸਾਨੂੰ ਹੋਰ ਥੋੜ੍ਹੀ ਜਗ੍ਹਾ ਦਿੱਤੀ ਹੈ। ਅਤੇ ਐਕਚੁਅਲੀ ਟਰਸਟ ਵੱਲੋਂ ਕੀ ਸੀ ਕਿ ਜਿੱਦਾਂ ਅਸੀਂ ਇਸ ਚੀਜ਼ ਨੂੰ ਦੇਖਦੇ ਹਾਂ ਕਿ ਉਹੀ ਫੈਸਿਲਿਟੀਜ਼ ਦਈਏ ਜਿਹਦਾ ਡਾਇਰੈਕਟ ਜਿਹੜਾ ਪਬਲਿਕ ਨੂੰ ਫਾਇਦਾ ਹੋ ਸਕੇ। ਜਿਸ ਤਰ੍ਹਾਂ ਲੈਬੋਰਟਰੀਜ਼ ਦੇਖਿਆ, ਡਾਇਲਸਿਸ ਦੇਖਿਆ, ਆਈ ਕੈਂਪ ਦੇਖੇ ਸਾਡੇ, ਅਤੇ ਹੁਣ ਅਸੀਂ ਜਿਹੜਾ ਇਹਨੂੰ ਅੱਗੇ ਕਰ ਰਹੇ ਕਿ ਪੰਜ ਪ੍ਰੋਜੈਕਟ ਦੇ ਰਹੇ ਹਾਂ ਅਸੀਂ, laboratory, ਉਹਦੇ ਨਾਲ ਨਾਲ ਸਾਡਾ ਫਿਜ਼ੀਓਥੈਰੇਪੀ ਸੈਂਟਰ ਆ ਰਹੇ ਨੇ, ਡੈਂਟਲ ਕਲੀਨਿਕ ਆ ਰਹੇ ਹੈ, ਡਿਜੀਟਲ ਐਕਸਰੇ ਆ ਰਿਹਾ ਅਤੇ ਅਲਟਰਾਸਾਊਂਡ ਆ ਰਿਹਾ। ਸੋ ਇਹ ਪੰਜ ਅਸੀਂ ਹੁਣ ਸੋਚਿਆ ਕਿ ਪੰਜ ਅਸੀਂ ਸ਼ੁਰੂ ਕਰ ਦਿੱਤੀਆਂ ਆਲਰੇਡੀ, ਸਾਡੇ ਦਸਾਂ ਬਾਰਾਂ ਜਗ੍ਹਾ 'ਤੇ ਆਲਰੇਡੀ ਲੱਗ ਚੁੱਕੇ ਆ, ਅੰਮ੍ਰਿਤਸਰ ਵੀ ਲੱਗ ਚੁੱਕੇ ਆਲਰੇਡੀ ਅਤੇ ਹੁਸ਼ਿਆਰਪੁਰ ਅਸੀਂ ਅੱਜ ਇੱਕ ਇਹਨਾਂ ਨੂੰ ਜਗ੍ਹਾ ਦੇਖਣ ਜਾ ਰਹੇ ਹਾਂ ਵੀ ਦੋ ਪ੍ਰੋਜੈਕਟ ਦੇਣੇ ਚਾਹਾਂਗਾ ਇੱਥੇ ਮੈਂ। ਇੱਕ ਤਾਂ ਡੈਂਟਲ ਕਲੀਨਿਕ ਦੀ ਵੀ ਬਹੁਤ ਲੋੜ ਹੈ ਔਰ ਇੱਕ ਫਿਜ਼ੀਓਥੈਰੇਪੀ ਸੈਂਟਰ। ਡੈਂਟਲ ਕਲੀਨਿਕ ਇਸ ਲਈ ਕਹਿ ਰਿਹਾ ਕਿ ਜਿਸ ਤਰ੍ਹਾਂ ਸਾਡੇ ਲੈਬੋਰਟਰੀ ਦੇ ਸਿਰਫ ਦਸ ਪਰਸੈਂਟ 'ਤੇ ਅਸੀਂ ਕੰਮ ਕਰ ਰਹੇ ਹਾਂ, ਡੈਂਟਲ ਦਾ ਜਿਹੜਾ ਉਹ ਸਿਰਫ ਤੇਰ੍ਹਾਂ ਪਰਸੈਂਟ 'ਤੇ ਹੈ। ਸੋ ਅਗਰ ਸੌ ਰੁਪਏ ਦਾ ਬਾਹਰ ਕੰਮ ਹੋ ਰਿਹਾ ਤਾਂ ਤੇਰ੍ਹਾਂ ਰੁਪਏ 'ਚ ਡੈਂਟਲ ਦਾ ਵੀ ਕੰਮ ਹੋਏਗਾ। ਸੋ ਨੋ ਪ੍ਰੋਫਿਟ ਨੋ ਲੋਸ। ਅਸੀਂ ਸਿਰਫ ਉਹ 'ਚ ਕੀ ਹੈ ਕਿ ਡਾਕਟਰ ਦੀਆਂ ਸੈਲਰੀਜ਼ ਹੋ ਗਈਆਂ ਜਾਂ ਡੇ ਟੂ ਡੇ ਸਾਡੇ ਜਿਹੜੇ ਐਕਸਪੈਂਡੀਚਰ ਹੈਗੇ ਆ ਉਹੀ ਕਵਰ ਕਰਦੇ ਹਾਂ ਅਸੀਂ ਅਤੇ ਉਹ ਸਾਰੇ ਦੇ ਰਹੇ ਹਾਂ। ਲੈਬੋਰਟਰੀ ਸਾਡੀਆਂ ਹੁਣ ਇਕੱਤੀ ਮਾਰਚ ਤੱਕ ਇੱਥੇ ਕੋਈ ਡੇਢ ਸੌ ਲੈਬੋਰਟਰੀ ਹੋ ਜਾਏਗੀ ਜੀ। ਪੰਜਾਬ ਕਵਰ ਕੀਤਾ, ਹਰਿਆਣਾ ਕਰਕੇ ਹੁਣ ਅੱਜ ਬਾਰਾਂ ਸਟੇਟਾਂ ਦੇ ਵਿੱਚ ਜਿਹੜੀਆਂ ਲੈਬੋਰਟਰੀ ਸਾਡੀਆਂ ਚੱਲ ਰਹੀਆਂ ਨੇ। ਰਾਜਸਥਾਨ 'ਚ ਅਸੀਂ ਗੰਗਾ ਨਗਰ ਤੋਂ ਸ਼ੁਰੂ ਕਰਕੇ ਅਤੇ ਬੀਕਾਨੇਰ ਤੱਕ ਪਹੁੰਚ ਚੁੱਕੇ ਹਾਂ ਅਸੀਂ। ਉੱਥੇ ਤੱਕ ਸਾਡੀਆਂ ਲੈਬੋਰਟਰੀਆਂ, ਸੱਤ ਲੈਬੋਰਟਰੀਆਂ ਖੁੱਲ੍ਹ ਚੁੱਕੀਆਂ ਨੇ। ਹੁਣ ਅੱਗੇ ਜੈਪੁਰ ਸਾਈਡ 'ਤੇ ਜਾ ਰਹੇ ਹਾਂ। ਇੱਧਰੋਂ ਮਹਾਰਾਸ਼ਟਰ 'ਚ ਪੰਜ ਲੈਬੋਰਟਰੀਜ਼ ਖੁੱਲ੍ਹ ਰਹੀਆਂ ਨੇ ਅਤੇ ਵੈਸਟ ਬੰਗਾਲ ਦੇ ਵਿੱਚ ਕਲਕੱਤਾ, ਉੱਥੇ ਉਹ ਆਈ ਸੀ ਡਿਮਾਂਡ, ਕੁਛ ਏਰੀਆ ਇਹੋ ਜਿਹੇ ਨੇ, ਸੋ ਉੱਥੇ ਪੰਜ ਲੈਬੋਰਟਰੀਆਂ, ਪੰਜ ਡੈਂਟਲ ਕਲੀਨਿਕ ਅਤੇ ਪੰਜ ਸਾਡੇ ਫਿਜ਼ੀਓਥੈਰੇਪੀ ਸੈਂਟਰ ਇਹ ਉੱਥੇ ਚੱਲ ਰਹੇ ਨੇ। ਸੋ ਇਹ ਸਾਰੀਆਂ ਸਕੀਮਾਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਜਿਹੜੀਆਂ ਬੇਸਿਕ ਹੈਗੀਆਂ, ਜਿਹਦੀ ਕਿ ਲੋੜ ਹੈਗੀ ਹੈ, ਇਹ ਸਾਰੇ ਪਾਸੇ ਦਿੱਤੀਆਂ ਜਾਣ। ਅਗਲਾ ਜਿਹੜਾ ਪ੍ਰੋਜੈਕਟ ਸਾਡਾ ਮੇਨ ਜਿਹੜਾ ਵੱਡਾ ਪ੍ਰੋਜੈਕਟ ਆ ਰਿਹਾ, ਡੇਢ ਸੌ ਲੈਬੋਰਟਰੀ ਤੋਂ ਬਾਅਦ ਗਰਾਊਂਡ ਵਰਕ ਅਸੀਂ ਕਰ ਚੁੱਕੇ ਸਾਰਾ ਆਲਰੇਡੀ। ਪਹਿਲਾ ਜਿਹੜਾ ਮੈਡੀਕਲ ਸਟੋਰ ਹੈ ਉਹ ਅੰਮ੍ਰਿਤਸਰ ਖੁੱਲ੍ਹ ਰਿਹਾ ਅਤੇ ਉੱਥੇ ਆਲਰੇਡੀ ਬਿਲਡਿੰਗ ਬਣੀਆਂ ਹੋਈਆਂ ਸਾਰੀਆਂ, ਉੱਥੇ ਚਾਰ ਸੈਂਟਰ ਚੱਲ ਰਹੇ ਨੇ ਸਾਡੇ ਆਲਰੇਡੀ। ਪੰਜਵਾਂ ਮੈਡੀਕਲ ਸਟੋਰ ਦਾ ਹੋਏਗਾ ਔਰ ਉਸ ਤੋਂ ਬਾਅਦ ਜਿਹੜਾ ਸੈਕਿੰਡ ਹੈਗਾ ਉਹ ਸਾਡਾ ਜਿੰਨੀਆਂ ਲੈਬੋਰਟਰੀ ਸਾਡੀਆਂ ਖੁੱਲ੍ਹ ਚੁੱਕੀਆਂ ਨੇ, ਜਿੱਥੇ ਜਿੱਥੇ ਠੀਕ ਸਮਝਾਂਗੇ ਕਿ ਲੈਬੋਰਟਰੀ ਅੱਛੀ ਚੱਲ ਰਹੀ ਹੈ ਸਾਡੀ, ਉੱਥੇ ਫਿਰ ਸਾਡੇ ਮੈਡੀਕਲ ਸਟੋਰ ਜਿਹੜੇ ਆ ਉਹ ਵੀ ਸਸਤੀਆਂ ਦਵਾਈਆਂ ਸੇਮ ਉਹੀ ਬਾਰਾਂ ਪਰਸੈਂਟ, ਦਸ ਗਿਆਰਾਂ ਬਾਰਾਂ ਪਰਸੈਂਟ ਦੀ ਜਿਹੜੀ ਕੋਸਟ ਹੈ ਉਹ 'ਤੇ ਅਸੀਂ ਉਹ ਵੀ ਖੋਲ੍ਹਣ ਜਾ ਰਹੇ ਹਾਂ। ਅਲਟਰਾਸਾਊਂਡ ਅਸੀਂ ਦੇ ਰਹੇ ਹਾਂ ਕਈ ਜਗ੍ਹਾ 'ਤੇ, ਲੇਕਿਨ ਉਹਦੇ ਲਈ ਪ੍ਰੋਬਲਮ ਸਾਨੂੰ ਕੀ ਆਉਂਦੀ ਕਿ ਜਿੱਥੇ ਡਾਕਟਰ ਅਵੇਲੇਬਲ ਹੋਏਗਾ, ਕਿਉਂਕਿ ਅਲਟਰਾਸਾਊਂਡ ਜਿਹੜਾ ਉਹ ਡਾਕਟਰ ਦੇ ਨਾਂ ਦੇ ਉੱਤੇ ਅਲੋਟ ਹੋਣਾ ਅਤੇ ਉਹੀ ਉਹਨੂੰ ਆਪਰੇਟ ਕਰ ਸਕਦਾ, ਉਹਨੂੰ ਦੂਸਰਾ ਬੰਦਾ ਹੱਥ ਨਹੀਂ ਲਾ ਸਕਦਾ। ਜਿੱਥੇ ਅਸੀਂ ਸਾਨੂੰ ਡਾਕਟਰ ਸਾਨੂੰ ਅਵੇਲੇਬਿਲਟੀ ਮਿਲ ਜਾਂਦੀ ਹੈ, ਉੱਥੇ ਅਸੀਂ ਅਲਟਰਾਸਾਊਂਡ ਵੀ ਦੇ ਰਹੇ ਹਾਂ। ਅਤੇ ਅਲਟਰਾਸਾਊਂਡ ਦਾ ਪ੍ਰਾਈਸ ਜਿਹੜਾ ਸੀ ਸਿਰਫ ਸੱਤਰ ਰੁਪਈਆ ਰੱਖਿਆ ਜੀ ਉਹਦਾ। ਮਾਰਕੀਟ ਤੁਸੀਂ ਦੇਖੋ ਹਜ਼ਾਰ ਬਾਰਾਂ ਸੌ ਲੱਗਦਾ ਹੈਗਾ, ਸੱਤਰ ਰੁਪਏ 'ਚ ਹੈ। ਡਿਜੀਟਲ ਐਕਸਰੇ ਵੀ ਸੱਤਰ ਰੁਪਏ ਦੇ ਵਿੱਚ ਹੈ। ਸੋ ਕੋਸ਼ਿਸ਼ ਹੈ ਕਿ ਬਹੁਤ ਹੀ ਘੱਟ ਅਮਾਊਂਟ 'ਤੇ ਜਿੱਥੇ ਹਰ ਬੰਦਾ ਜਿਹੜਾ ਉਹ ਫੈਸਿਲਿਟੀਜ਼ ਅਵੇਲ ਕਰ ਸਕੇ।
ਜਿਹੜਾ ਜੇਲ੍ਹ ਦੀ ਗੱਲ ਕੀਤੀ ਹੈ, ਬੱਚਿਆਂ ਨੇ ਕਲੱਚ ਖੋਲ੍ਹਣਾ ਕਿੰਨੀ ਦੇਰ 'ਚ ਖੁੱਲ੍ਹ ਜਾਏਗਾ? ਕਿ ਆਪਣਾ ਇਸ ਹੁਸ਼ਿਆਰਪੁਰ ਚ ਰਹੇਗਾ ਕਿ ਬਾਕੀ ਵੱਖ ਵੱਖ ਜੇਲ੍ਹਾਂ ਜਿਹੜੀਆਂ ਪੰਜਾਬ ਦੀਆਂ ਉਹਨਾਂ 'ਚ ਖੁੱਲ੍ਹੇਗਾ?
ਨਹੀਂ ਉਹਦਾ ਨਹੀਂ, ਪੰਜਾਬ ਸਾਡੇ ਆਲਰੇਡੀ ਚੱਲ ਰਹੇ ਨੇ ਸਾਡੇ ਕਲੱਚ, ਛੇ ਕਲੱਚ ਸਾਡੇ ਜਿਹੜੇ ਵੱਡੀਆਂ ਜੇਲ੍ਹਾਂ ਚੱਲ ਰਹੇ ਨੇ। ਸਭ ਤੋਂ ਪਹਿਲਾਂ ਅਸੀਂ ਦੋ ਹਜ਼ਾਰ ਤੇਰ੍ਹਾਂ ਵਿੱਚ ਬਣਾਇਆ ਸੀ ਜਿਹੜਾ ਪਟਿਆਲੇ ਬਣਾਇਆ ਸੀ ਕਲੱਚ, ਉਹ ਉਹ ਕਾਫੀ ਵੱਡਾ ਕਲੱਚ ਆ ਉਹ। ਇੱਥੇ ਸਿਰਫ ਦੋ ਹੀ ਬੱਚੇ ਨੇ ਅਜੇ ਉਹਨਾਂ ਕੋਲ। ਜਿਹੜਾ ਰੂਮ ਮੇਰੇ ਕੋਲ ਹੈਗਾ ਉੱਥੇ ਉੱਥੇ ਅੱਜ ਅਸੀਂ ਕੀ ਦੇ ਰਹੇ ਹਾਂ, ਇੱਕ ਤਾਂ ਅੱਛਾ ਵਾਲਪੇਪਰ ਦੇ ਰਹੇ ਹਾਂ, ਫਲੋਰਿੰਗ ਅੱਛੀ ਦੇ ਰਹੇ ਹਾਂ ਬੱਚਿਆਂ ਨੂੰ, ਉਹਦੇ ਬੈਂਚ ਹੋ ਗਏ ਅਤੇ ਇੱਕ ਇਹਦੇ ਜਿਹੜੀ ਨਾ ਆਪਣੀ ਸਪੀਕਿੰਗ ਹੁੰਦੀ ਹੈ ਸਲੇਟ ਜਿਹੜੀਆਂ ਕੁਛ ਇਸ ਤਰ੍ਹਾਂ ਦੀਆਂ ਜਿਹੜੀਆਂ ਲੇਟੈਸਟ ਹੈਗੀਆਂ ਨੇ ਉਹ ਹੋ ਗਈਆਂ। ਅਤੇ ਇੱਕ ਮਾਹੌਲ ਦੇ ਰਹੇ ਹਾਂ ਬੱਚਿਆਂ ਨੂੰ ਕਿ ਜਿਹੜਾ ਅੰਦਰ ਬੱਚਾ ਜਾਵੇ ਅਤੇ ਕਲਰਫੁਲ ਸਾਰਾ ਹੋਵੇ ਅਤੇ ਉਹਨੂੰ ਪਤਾ ਲੱਗੇ ਕਿ ਅਸੀਂ ਕਿਸੇ ਅੱਛੀ ਜਗ੍ਹਾ 'ਤੇ ਆ ਕੇ ਬਹਿ ਗਏ, ਅਸੀਂ ਜੇਲ੍ਹ 'ਚ ਨਹੀਂ ਬੈਠੇ ਹੋਏ। ਸੋ ਮੈਕਸੀਮਮ ਟਾਈਮ ਜਿਹੜਾ ਉਹਨਾਂ ਬੱਚਿਆਂ ਦਾ ਉੱਥੇ, ਉਹਦੇ ਨਾਲ ਨਾਲ ਫਿਰ ਬੱਚਿਆਂ ਦੀ ਜਿਹੜੀ ਇਹਨਾਂ ਦੀ ਡਾਈਟ ਜਿਹੜੀ ਹੈ, ਉਹ ਡਾਈਟ ਵੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਦਿੱਤੀ ਜਾਏਗੀ ਉਹਨਾਂ ਨੂੰ, ਕਿਉਂਕਿ ਹੁਣ ਉਹ ਬੱਚੇ ਮੈਂ ਦੇਖਿਆ ਅੱਜ ਕੋਈ ਚਾਰ ਸਾਲ ਦਾ, ਕੋਈ ਪੰਜ ਸਾਲ, ਇੰਨੇ ਕੁ ਬੱਚੇ ਤਿੰਨ ਸਾਲ ਚਾਰ ਸਾਲ ਦੇ ਆ। ਸੋ ਉਹਨਾਂ ਦਾ ਡਾਈਟ ਦਾ ਵੀ ਪੂਰਾ ਖਿਆਲ ਰੱਖਿਆ ਜਾਏਗਾ।
ਇੱਕ ਅ, ਗਰੀਬ ਪਰਿਵਾਰ ਦੀ ਬਹੁਤ ਪ੍ਰੋਬਲਮ ਆਉਂਦੀ ਕਿ ਐਮ ਆਰ ਆਈ ਕਰਾਉਣੀ ਬਹੁਤ ਮਹਿੰਗੀ ਹੁੰਦੀ ਹੈ, ਉਹਦੇ ਲਈ ਕੋਈ ਉਪਰਾਲਾ ਕਰ ਰਹੇ ਕੋਈ ਇੱਥੇ ਮਸ਼ੀਨ ਹੁਸ਼ਿਆਰਪੁਰ 'ਚ ਲਗਾਉਣ ਲਈ?
ਦੇਖੋ, ਅਜੇ ਅਸੀਂ ਜਿਹੜੀਆਂ ਆਹ ਜਿਹੜੀਆਂ ਪੰਜ ਫੈਸਿਲਿਟੀਜ਼ ਦੇ ਰਹੇ ਹਾਂ ਨਾ ਜੀ, ਪਹਿਲਾਂ ਇਹੀ ਦੇ ਰਹੇ ਹਾਂ, ਕਿਉਂਕਿ ਇਹ ਸਾਰਾ ਪੰਜਾਬ ਕੀ ਮਤਲਬ ਸਾਰੀਆਂ ਸਟੇਟਾਂ ਹੀ ਕਵਰ ਕਰ ਰਹੇ ਹਾਂ। ਪਹਿਲਾਂ ਸਾਡਾ ਇਹੀ ਹੁੰਦਾ ਕਿ ਪੰਜਾਬ, ਹਰਿਆਣਾ ਜਿਹੜਾ ਹਿਮਾਚਲ, ਇਹ ਸਾਡੇ ਨਾਲ ਲੱਗਦੇ ਆ। ਹੁਣ ਰਾਜਸਥਾਨ ਵੀ ਚਲੋ ਦੇਖਿਆ ਜਾਵੇ, ਰਾਜਸਥਾਨ ਵੀ ਸਾਰੀ ਪੰਜਾਬੀਆਂ ਦੀ ਵਸੋਂ ਹੈ ਸਾਰੀ। ਅਗਰ ਦੇਖਿਆ ਜਾਵੇ ਬੀਕਾਨੇਰ ਤੇ ਸਾਨੂੰ ਸਾਰਾ ਪੰਜਾਬ ਹੀ ਆ ਪੂਰਾ ਉਹ। ਸੋ ਇਹ ਪਹਿਲਾਂ ਜਿਹੜੀਆਂ ਮੁੱਢਲੀਆਂ ਹੈਗੀਆਂ ਇਹ ਦੇ ਕੇ ਫਿਰ ਇਹਦੇ ਬਾਰੇ ਸੋਚਾਂਗੇ ਅੱਗੇ ਅਸੀਂ। ਵੈਸੇ ਅਸੀਂ ਪਲਾਨ ਪਿੱਛੇ ਕੀਤਾ ਸੀ ਅਸੀਂ ਕਿ ਪੰਜਾਬ ਦੇ ਵਿੱਚ ਅਸੀਂ ਜਿਹੜਾ ਨਾ ਐਮ ਆਰ ਆਈ ਕਹਿ ਲਓ ਜਾਂ ਸਿਟੀ ਸਕੈਨ ਕਹਿ ਲਓ, ਤਿੰਨ ਅਸੀਂ ਸੋਚੇ ਸੀ ਤਿੰਨ ਲਾਵਾਂਗੇ ਅਸੀਂ, ਤਿੰਨਾਂ ਜਾਂ ਮਾਲਵੇ 'ਚ ਇੱਕ ਲੱਗ ਜਾਏਗੀ, ਮਾਝੇ 'ਚ ਇੱਕ, ਦੁਆਬੇ 'ਚ। ਸੋ ਇਹ ਸਾਡੀ ਕੋਸ਼ਿਸ਼ ਅਸੀਂ ਵੀ ਲਾਵਾਂਗੇ।
ਆਪ ਮਤਲਬ ਵੱਡਾ ਉਪਰਾਲਾ ਕੀਤਾ ਜਾਂਦਾ ਕਿ ਦੁਬਈ ਵਿੱਚ ਜਿਹੜੇ ਫਸੇ ਭੈਣ ਭਰਾ ਜਿਹੜੇ ਉਹਨਾਂ ਨੂੰ ਤੁਸੀਂ ਕੱਢ ਕੇ ਜੋ ਪੰਜਾਬ 'ਚ ਵਾਪਸ ਕੁਛ ਭੈਣਾਂ ਭੈਣਾਂ ਨੂੰ ਜਿਹੜੇ ਭੈਣ ਜਿਹੜੇ ਸਾਡੀ ਜਾਂਦੀਆਂ ਇੱਥੋਂ, ਉਹਨਾਂ ਨੂੰ ਕੁਛ ਸੰਦੇਸ਼ ਦੇਣਾ ਚਾਹੁੰਦੇ ਕਿ ਏ- ਏਜੰਟਾਂ ਕੋਲ ਨਾ ਫਸਣ, ਜਿਹੜੇ ਇੱਦਾਂ ਦੇ ਜਿਹੜੇ ਉਹਨਾਂ ਨੂੰ ਉੱਥੇ ਵੇਚ ਦਿੰਦੇ ਨੇ ਜਾਂ ਹੋਰ ਉਹਨਾਂ ਨੂੰ ਗਲਤ ਪਾਸੇ ਪਾ ਦਿੰਦੇ ਨੇ?
ਦੇਖੋ, ਇਹ ਮੈਂ ਬੜੀ ਵਾਰੀ ਰਿਕੁਐਸਟ ਕਰ ਚੁੱਕਾ ਪੇਰੈਂਟਸ ਨੂੰ ਕਿ ਇਹੋ ਜਿਹਾ ਕੰਮ ਨਾ ਕਰੋ, ਬੱਚਿਆਂ ਨੂੰ ਨਾ ਭੇਜੋ। ਉਹ ਪੇਰੈਂਟਸ ਗੱਲ ਹੀ ਨਹੀਂ ਕਰਦੇ, ਏਜੰਟਾਂ ਦੇ ਝਾਂਸੇ 'ਚ ਆ ਕੇ। ਏਜੰਟਾਂ ਦਾ ਇੱਕ ਗਰੋਹ ਬਣਿਆ ਹੋਇਆ ਜਿਹਦੇ ਵਿੱਚ ਜ਼ਿਆਦਾ ਲੇਡੀਜ਼ ਨੇ ਜਿਹੜੀ ਪੰਜਾਬ ਦੇ ਵਿੱਚ, ਔਰ ਉਹ ਲੇਡੀਜ਼ ਜਾ ਕੇ ਉਹ ਪਿੰਡਾਂ 'ਚ ਦੇਖਦੀਆਂ ਨੇ ਵੀ ਕਿਹੜੀ ਲੜਕੀ ਅੱਛੀ ਹੈ, ਕਿਹੜਾ ਥੋੜ੍ਹੇ ਲੋੜਵੰਦ ਪਰਿਵਾਰ ਹੈਗਾ। ਉਹਨਾਂ ਨੂੰ ਜਾ ਕੇ ਫਿਰ ਉਹ ਇੰਨਾ ਕਨਵਿੰਸ ਕਰ ਦਿੰਦੇ ਆ ਕਿ ਤੇਰੀ ਟਿਕਟ ਨਹੀਂ ਲੱਗਣੀ, ਤੁਹਾਡਾ ਪੈਸਾ ਖਰਚਾ ਕੋਈ ਨਹੀਂ ਗਾ, ਲੇਕਿਨ ਅਸੀਂ ਲੈ ਕੇ ਜਾ ਰਹੇ ਹਾਂ ਅਤੇ ਉਹ ਤਨਖਾਹ ਮਿਲੇਗੀ ਉਹਨੂੰ, ਅਸੀਂ ਟੀਚਿੰਗ ਦੀ ਦਿਆਂਗੇ ਜਾਂ ਅਸੀਂ ਨਰਸਿੰਗ ਦੀ ਜੋਬ ਦਿਆਂਗੇ ਅਤੇ ਉਹਦੇ ਵਿੱਚੋਂ ਤਨਖਾਹ 'ਚੋਂ ਜਿਹੜੇ ਪੈਸੇ ਹੈਗੇ ਆ ਉਹ ਪੈਸੇ ਅਸੀਂ ਕੱਟਦੇ ਰਹਾਂਗੇ। ਸੋ ਇਸ ਤਰੀਕੇ ਨਾਲ ਝਾਂਸੇ 'ਚ ਫਸਾ ਕੇ ਉਹ ਲੜਕੀਆਂ ਭੇਜ ਦਿੰਦੇ ਨੇ। ਸੋ ਇਹ ਮੇਰੀ ਬੇਨਤੀ ਹੈ, ਦੇਖੋ ਅੱਜ ਦੀ ਡੇਟ 'ਚ ਯੂ ਏ ਈ ਦੇ ਵਿੱਚ ਦੇਖਿਆ ਜਾਏ ਨਾ ਜੀ, ਮਸਕਟ ਵਗੈਰਾ ਲਾ ਕੇ ਅਤੇ ਹਜ਼ਾਰ ਤੋਂ ਉੱਤੇ ਲੜਕੀ ਸਾਡੀ ਫਸੀ ਹੋਈ ਹੈ ਜਿਹੜੀ ਪੰਜਾਬ ਦੀ, ਉਹ ਸਿਰਫ ਇਸ ਝਾਂਸੇ ਜਾ ਕੇ ਏਜੰਟਾਂ 'ਚ ਫਸੀ ਹੋਈ ਹੈ। ਸੋ ਉਹ ਰੋਕ ਪਾਉਣੀ ਬਹੁਤ ਜ਼ਰੂਰੀ ਹੈ। ਸੋ ਨਾ ਭੇਜਣ, ਬਾਕੀ ਬੰਦਿਆਂ ਨੂੰ ਵੀ ਨਾ ਭੇਜਣ, ਜਿਹੜੇ ਬੱਚੇ ਜਾ ਰਹੇ ਆ ਉਹ ਵੀ ਕਿਸੇ ਸਕਿੱਲ 'ਤੇ ਜਾਣ। ਜਿਹੜਾ ਅਸੀਂ ਲੇਬਰ 'ਚ ਭੇਜ ਦਿੰਦੇ ਹਾਂ ਉਹ ਫਿਰ ਉੱਥੇ ਕੋਈ ਸੁਸਾਈਡ ਕਰ ਰਿਹਾ ਅਤੇ ਕੋਈ ਉੱਦਾਂ ਰੁਲ ਗਿਆ ਉੱਥੇ ਜਾ ਕੇ, ਜਾਂ ਫਿਰ ਸ਼ਰਾਬ ਦੇ ਕੰਮ 'ਚ ਪੈ ਜਾਣਗੇ, ਧੰਦੇ ਗਲਤ ਕਰਨਗੇ, ਗਲਤ ਉਹ ਨਸ਼ਿਆਂ 'ਚ ਪੈ ਜਾਂਦੇ ਆ। ਸੋ ਉਹ ਰੋਕ ਬਹੁਤ ਜ਼ਰੂਰੀ ਹੈ। ਮੈਂ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ ਕਿ ਸਾਡੇ ਤੀਹ ਆਫਿਸ ਨੇ ਪੰਜਾਬ ਵਿੱਚ, ਔਰ ਅੱਜ ਦੇ ਨਹੀਂ, ਚੌਦਾਂ ਸਾਲ ਹੋ ਗਏ ਸਾਡੇ ਆਫਿਸ ਨੂੰ। ਜਿਸ ਕਿਸੇ ਨੂੰ ਵੀ ਕੋਈ ਇਹੋ ਜਿਹੀ ਕੋਈ ਆਉਂਦੀ ਹੈ ਨਾ, ਜਿੱਦਾਂ ਅਪੋਇੰਟਮੈਂਟ ਲੈਟਰ ਮਿਲਦਾ ਕਿਸੇ ਨੂੰ, ਵੀਜ਼ਾ ਮਿਲਦਾ, ਤਾਂ ਉਹ ਸਾਡੇ ਆਫਿਸ 'ਚ ਦੇ ਦਿਓ। ਸਾਡੇ ਦੁਬਈ ਜਿਹੜਾ ਆਫਿਸ ਬੈਠਾ ਹੋਇਆ ਉਹ ਤਾਲਮੇਲ ਕਰਕੇ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਦੱਸ ਦਿਆਂਗੇ ਕਿ ਇਹ ਤੁਹਾਡਾ ਜਿਹੜਾ ਲੈਟਰ ਹੈਗਾ ਇਹ ਓਰੀਜਨਲ ਹੈ, ਕਿਉਂਕਿ ਨਾਈਨਟੀ ਨਾਈਨ ਪਰਸੈਂਟ ਜਿਹੜੇ ਅਪੋਇੰਟਮੈਂਟ ਲੈਟਰ ਨੇ ਸਾਰੇ ਗਲਤ ਨੇ, ਉਹ ਦੱਸਿਆ ਕੁਛ ਜਾਂਦਾ, ਉੱਥੇ ਜਾ ਕੇ ਕੁਛ ਨਹੀਂ ਮਿਲਦਾ। ਤਾਂ ਅਸੀਂ ਵੈਰੀਫਾਈ ਕਰਕੇ ਭੇਜਾਂਗੇ। ਜਦੋਂ ਅਸੀਂ ਵੀਜ਼ਾ ਵੈਰੀਫਾਈ ਕਰ ਦਿੰਦੇ ਹਾਂ ਅਤੇ ਅਪੋਇੰਟਮੈਂਟ ਲੈਟਰ ਵੈਰੀਫਾਈ ਕਰਦੇ ਹਾਂ ਔਰ ਕਹਾਂਗੇ ਬੱਚਾ ਭੇਜ ਦਿਓ ਅਤੇ ਉਹਨੂੰ ਭੇਜਣ। ਬਾਕੀ ਡਿਮਾਂਡ ਬੜੀ ਹੈ ਉੱਥੇ, ਸਾਡੇ ਕੋਲ ਬੱਚੇ ਨਹੀਂ ਮਿਲਦੇ। ਅਸੀਂ ਅੱਜ ਜਿਹੜਾ ਐਕਸਰੇ ਜਿਹੜਾ ਵੈਲਡਿੰਗ ਹੈ ਨਾ, ਇੰਨੀ ਡਿਮਾਂਡ ਆ ਔਰ ਪੰਜ ਛੇ ਹਜ਼ਾਰ ਦਰਹਮ ਤੋਂ ਘੱਟ ਤਨਖਾਹ ਨਹੀਂ ਹੈਗੀ ਉਹਨਾਂ ਦੀ, ਲੇਕਿਨ ਇੱਕ ਵੀ ਬੱਚਾ ਸਾਡਾ ਪੰਜਾਬ ਦਾ ਉੱਥੇ ਨਹੀਂ ਹੈ। ਸੋ ਜਿਹਨੇ ਭੇਜਣਾ ਉਹ ਸਟੇਟ 'ਚ ਭੇਜੋ ਉਹਨਾਂ ਨੂੰ।